ਮੈਂ ਮੁਟਿਆਰ ਪੰਜਾਬ ਦੀ ਤੇ ਮੇਰੇ ਨੈਣੀ ਉੱਠਦੀ ਲੋ, ਮੇਰੇ ਅੰਗ ਅੰਗ ਦੇ ਵਿੱਚ ਮਹਿਕਦੀ ਇਹਦੀ ਮਿੱਟੀ ਦੀ ਖੁਸ਼ਬੂ, ਮੇਰੀ ਬੋਲੀ ਵਿੱਚੋਂ ਛਲਕਦਾ ਇਹਦਾ ਮਾਖਿਓ ਮਿੱਠਾ ਮੋਹ। ਡੀਡੀ ਪੰਜਾਬੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਰੂਬਰੂ। ਰੂਬਰੂ ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਵੱਖ-ਵੱਖ ਮਾਨਮੱਤੀਆਂ ਸ਼ਖਸੀਅਤਾਂ ਦੇ ਰੂਬਰੂ ਕਰਾਉਂਦੇ ਹਾਂ ਤੇ ਅੱਜ ਦੇ ਰੂਬਰੂ ਪ੍ਰੋਗਰਾਮ ਦੇ ਵਿੱਚ ਮੈਂ ਬਹੁਤ ਖੁਸ਼ ਹਾਂ ਤੇ ਸਾਡੇ ਦਰਸ਼ਕ ਸੋਚ ਰਹੇ ਹੋਣਗੇ ਕਿ ਮੈਂ ਇੰਨੀ ਖੁਸ਼ ਕਿਉਂ ਹਾਂ। ਗੱਲ ਹੀ ਖੁਸ਼ੀ ਵਾਲੀ ਹੈ ਜੀ। ਕਹਿੰਦੇ ਨੇ ਖੁਸ਼ ਹੋਣ ਤੇ ਹੱਸਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ ਤੇ ਅੱਜ ਮੈਂ ਜਿਨ੍ਹਾਂ ਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਹੀ ਹਾਂ, ਉਹਨਾਂ ਨੇ ਘਰ ਘਰ ਦੇ ਵਿੱਚ ਹਾਸੇ ਵੰਡੇ ਨੇ, ਉਹਨਾਂ ਦੇ ਹਾਸਿਆਂ ਦੀ ਛਣਕਾਰ ਘਰ ਘਰ ਦੇ ਵਿੱਚ ਪਹੁੰਚੀ ਹੈ। ਉਹ ਮਿਸ ਪੰਜਾਬ ਵੀ ਰਹਿ ਚੁੱਕੇ ਨੇ, ਮਿਸ ਪੰਜਾਬਣ ਵੀ ਰਹਿ ਚੁੱਕੇ ਨੇ ਔਰ ਬਹੁਤ ਹੀ ਵਧੀਆ ਅਦਾਕਾਰਾ ਨੇ ਤੇ ਨਾਲ ਦੇ ਨਾਲ ਜਲੰਧਰ ਵਿਖੇ ਡਿਸਟ੍ਰਿਕਟ ਅਟਾਰਨੀ ਦੀ ਪੋਸਟ ਤੇ ਵਿਰਾਜਮਾਨ ਨੇ। ਬਿਨਾਂ ਕਿਸੇ ਦੇਰੀ ਦੇ ਮਿਲਦੇ ਹਾਂ ਜੀ ਨੀਲੂ ਸ਼ਰਮਾ ਜੀ ਨੂੰ। ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਬਾਤ-ਬਾਤ।
Thank you Sukhbir. ਮੇਰੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੁਖਬੀਰ, ਮੈਂ ਵੀ ਬਹੁਤ ਖੁਸ਼ ਹਾਂ ਕਿਉਂਕਿ ਮੈਂ ਜਦ ਜਦ Doordarshan ਕੇਂਦਰ ਜਲੰਧਰ ਆਉਂਦੀ ਹਾਂ, ਮੈਨੂੰ ਇੱਕ ਦਿਲੀ ਖੁਸ਼ੀ ਮਹਿਸੂਸ ਹੁੰਦੀ ਹੈ ਕਿਉਂਕਿ ਇਹ ਧਰਤੀ ਮੈਨੂੰ ਬਹੁਤ ਪਸੰਦ ਹੈ, ਇਸ ਧਰਤੀ ਨੇ ਮੈਨੂੰ ਬਣਾਇਆ ਹੈ।
ਜੀ, ਔਰ ਆਗਾਜ਼ ਇੱਥੋਂ ਹੀ ਕਰ ਲੈਂਦੇ ਹਾਂ ਕਿ ਜਿਸ ਤਰ੍ਹਾਂ ਮੈਂ ਸ਼ੁਰੂਆਤ ਕੀਤੀ ਹੈ ਪ੍ਰੋਗਰਾਮ ਦੀ ਕਿ ਤੁਸੀਂ ਪੰਜਾਬ ਮਿਸ ਪੰਜਾਬ ਵੀ ਰਹੇ ਹੋ, ਮਿਸ ਪੰਜਾਬਣ ਵੀ ਰਹੇ ਹੋ ਔਰ Doordarshan ਦੇ ਵਿੱਚ ਐਂਟਰੀ ਕਿਵੇਂ ਹੁੰਦੀ ਹੈ ਤੁਹਾਡੀ?
ਸੁਖਬੀਰ, ਮੈਂ ਪਲੱਸ ਵਨ ਦੇ ਵਿੱਚ, ਪਹਿਲਾਂ ਪਲੱਸ ਵਨ ਦੇ ਵਿੱਚ ਕਾਲਜ ਜਾਣਾ ਪੈਂਦਾ ਸੀ ਤੁਹਾਨੂੰ। ਮੈਂ ਕਾਲਜ ਵਿੱਚ ਜਦੋਂ ਗਈ ਤਾਂ ਮੈਂ ਗਿੱਧਾ ਟੀਮ ਦੇ ਵਿੱਚ ਸਿਲੈਕਟ ਹੋਈ ਤੇ ਹਰਜੀਤ ਸਰ ਉਦੋਂ ਲਾਰਾ ਲੱਪਾ ਪ੍ਰੋਗਰਾਮ ਨਿਊ ਈਅਰ ਵਾਸਤੇ ਬਣਾ ਰਹੇ ਸੀ ਤੇ ਉਹ ਬੜੇ ਉਹਨਾਂ ਦੀ ਉਹ ਬੜੇ ਕ੍ਰੀਏਟੀਵਿਟੀ ਉਹਨਾਂ ਦੀ ਬੜੀ ਅੱਛੀ ਸੀ।
ਜੀ।
ਉਹਨਾਂ ਨੇ ਕੀ ਕੀਤਾ ਕਿ ਹਰ ਡਿਸਟ੍ਰਿਕਟ ਦੀ ਗਿੱਧਾ ਗਿੱਧੇ ਵਾਸਤੇ ਚਾਰ ਚਾਰ ਲੜਕੀਆਂ ਹਰ ਡਿਸਟ੍ਰਿਕਟ ਚੋਂ ਲਈਆਂ ਤੇ ਲੁਧਿਆਣਾ ਡਿਸਟ੍ਰਿਕਟ ਚੋਂ ਇੱਕ ਲੜਕੀ ਉਹਨਾਂ ਨੇ ਮੈਨੂੰ ਚੂਜ਼ ਕੀਤਾ। ਕਾਲਜ ਮੇਰੇ ਲੈਟਰ ਗਈ, ਕਾਲਜ ਵਾਲਿਆਂ ਨੇ ਮੇਰੇ ਪੇਰੈਂਟਸ ਨੂੰ ਪੁੱਛਿਆ, ਮੇਰੇ ਪੇਰੈਂਟਸ ਨੇ ਡਿਨਾਈ ਕਰ ਦਿੱਤਾ ਕਿ ਨਹੀਂ ਜੀ, ਕਾਲਜ ਤੇ ਪੜ੍ਹਨ ਵਾਸਤੇ ਭੇਜੀ ਹੈ, ਜਿਹੜਾ ਆਪਣੇ ਕਾਲਜ ਵਿੱਚ ਗਿੱਧਾ ਵਗੈਰਾ ਕਰਾਉਣਾ ਉਹ ਕਰਾ ਲਓ ਤੇ ਅਸੀਂ ਤੇ ਟੀਵੀ ਤੇ ਨਹੀਂ ਭੇਜਣੀ, ਹਨਾ।
ਜੀ, ਜੀ।
ਤੇ ਚਲੋ ਮੇਰੇ ਟੀਚਰਸ ਨੇ ਮੇਰੇ ਪੇਰੈਂਟਸ ਨੂੰ ਕਨਵਿੰਸ ਕੀਤਾ, ਮੇਰੇ ਫਾਦਰ ਐਡਵੋਕੇਟ ਸੀਗੇ, ਚਲੋ ਉਹਨਾਂ ਨੇ ਅਲਾਓ ਕਰ ਦਿੱਤਾ। ਮੈਂ ਆ ਗਈ ਤਾਂ ਸਭ ਤੋਂ ਵੈਸੇ ਆਈ ਮੈਂ ਗਿੱਧਾ ਕਰਨ ਵਾਸਤੇ ਸੀ, ਪਰ ਮੇਰਾ ਸਭ ਤੋਂ ਪਹਿਲਾਂ ਜਿਹੜਾ ਸ਼ੂਟ ਹੋਇਆ Doordarshan ਕੇਂਦਰ ਜਲੰਧਰ ਵਿੱਚ, ਉਹ ਨੂਰੀ ਦੀਦੀ ਦਾ Song ਸੀ, ਨਛੱਤਰਾ ਲੈ ਆਈ ਵੇ।
ਜੀ ਜੀ
ਨਛੱਤਰਾ ਲੈ ਆਈ ਵੇ, ਇੱਕ ਸਾਬਣ ਦੀ ਟਿੱਕੀ, ਨਛੱਤਰਾ ਲੈ ਆਈ ਵੇ, ਇੱਕ ਸਾਬਣ ਦੀ ਟਿੱਕੀ। ਨਛੱਤਰਾ ਲੈ ਆਈ ਵੇ, ਲੈ ਆਈ ਵੇ, ਲੈ ਆਈ ਵੇ।
ਲੋਕਾਂ ਨੂੰ ਲੱਗਦਾ ਕਿ ਮੈਂ ਵੰਜਾਰਨ ਕੁੜੀ ਦਾ Song first Song ਸੀ ਮੇਰਾ, ਬਿਲਕੁਲ ਨਹੀਂ। ਮੇਰਾ ਫਸਟ Song ਜਿਹੜਾ Doordarshan ਕੇਂਦਰ ਜਲੰਧਰ ਵਿੱਚ ਸ਼ੂਟ ਹੋਇਆ ਸੀ, ਉਹ ਸੀਗਾ ਨਛੱਤਰਾ ਲੈ ਆਈ ਵੇ।
ਜੀ।
ਉਸ ਤੋਂ ਬਾਅਦ ਮੈਂ ਗਿੱਧਾ ਕੀਤਾ ਔਰ ਅਸੀਂ ਆਪਣੇ ਆਪਣੇ ਘਰਾਂ ਨੂੰ ਵਾਪਸ ਚਲੇ ਗਏ। ਟਵੰਟੀ ਨਾਈਨਥ ਦਸੰਬਰ ਨੂੰ ਮੈਨੂੰ ਕਾਲ ਆਈ ਹਰਜੀਤ ਸਰ ਦੀ ਰਾਤੀ ਦਸ ਕੁ ਵਜੇ ਨਾਲ ਕਿ ਕੱਲ ਤੁਸੀਂ ਆ ਜਾਓ, ਆਪਾਂ ਵੰਜਾਰਨ ਵਾਲਾ ਡਾਂਸ ਦੁਬਾਰਾ ਸ਼ੂਟ ਕਰਨਾ ਹੈ।
ਜੀ ਜੀ।
ਤੇ ਮੇਰੇ ਫਾਦਰ ਉਸ ਟਾਈਮ ਬੰਬੇ ਗਏ ਹੋਏ ਸੀ ਕਿਸੇ ਕੇਸ ਦੇ ਮੁਤਲਕ ਤੇ ਉਹ ਘਰ ਨਹੀਂ ਸੀਗੇ, ਤੇ ਅਸੀਂ ਕਿਹਾ ਵੀ ਸਾਡੇ ਲਈ ਤਾਂ ਬੜਾ ਮੁਸ਼ਕਿਲ ਹੈ ਵੀ ਫਾਦਰ ਦੀ ਇਜਾਜ਼ਤ ਤੋਂ ਬਿਨਾਂ ਤੇ ਮੈਂ ਬਿਲਕੁਲ ਹੀ ਨਹੀਂ ਮੂਵ ਕਰ ਸਕਦੀ। ਤੇ ਉਹਨਾਂ ਦਿਨਾਂ 'ਚ ਇਹ ਮੋਬਾਈਲ ਵਗੈਰਾ ਵੀ ਇੰਨਾ ਨਹੀਂ ਸੀਗਾ। ਚਲੋ, ਆਪਣੇ ਫਾਦਰ ਜਿੱਥੇ ਉਹ ਹੋਟਲ 'ਚ ਠਹਿਰੇ ਹੋਏ ਸੀ, ਉੱਥੇ ਮੇਰੇ ਮਦਰ ਨੇ ਫੋਨ ਕੀਤਾ। ਬੜੀ ਮੁਸ਼ਕਿਲ ਉਹਨਾਂ ਦੀ ਇਜਾਜ਼ਤ ਲਈ, ਮੇਰੇ ਮਦਰ ਮੇਰੇ ਨਾਲ ਆਏ। ਅਸੀਂ ਥਰਟੀਅਥ ਇਹ Song shoot ਕੀਤਾ ਔਰ ਐਡੀਟਿੰਗ ਵਾਲਿਆਂ ਦੀ ਮੈਂ ਤਾਰੀਫ ਕਰਦੀ ਹਾਂ ਕਿ ਉਹਨਾਂ ਨੇ ਥਰਟੀਅਥ ਨਾਈਟ ਨੂੰ ਪ੍ਰੋਮੋ ਚਲਾਤਾ ਸੀ।
ਜੀ। ਜੀ।
ਹਾਂ, ਔਰ ਥਰਟੀ ਫਸਟ ਨਾਈਟ ਪੂਰਾ Song edit ਨਹੀਂ ਸੀ ਹੋ ਪਾਇਆ, ਅੱਧਾ Song ਜਿਹੜਾ ਸੀ ਔਨ ਏਅਰ ਸੀ। ਉਸ ਤੋਂ ਬਾਅਦ ਲਾਰਾ ਲੱਪਾ ਦਾ ਸੈਕਿੰਡ ਪਾਰਟ ਵੀ ਆਣਾ ਸੀ, ਉਹਦੇ ਵਿੱਚ ਫਿਰ ਫੁੱਲ Song on air C.
ਜੀ।
So this is the way ਮੈਂ ਇਸ ਤਰ੍ਹਾਂ ਨਾਲ ਮੇਰੀ ਜਿਹੜੀ ਹੈਗੀ ਹੈ ਆਮਦ ਜਿਹੜੀ ਸੀਗੀ Doordarshan ਕੇਂਦਰ ਜਲੰਧਰ ਦੇ ਵਿੱਚ ਹੋਈ।
ਜੀ, ਇਹ ਤਾਂ ਹੋ ਗਈ ਆਮਦ ਦੀ ਗੱਲ ਕਿ Doordarshan ਦੇ ਵਿਹੜੇ 'ਚ ਤੁਹਾਡੀ ਆਮਦ ਜਿਹੜੀ ਉਹ ਇਸ ਤਰ੍ਹਾਂ ਹੁੰਦੀ ਹੈ। ਔਰ ਜਦੋਂ ਫਿਰ ਇਸ ਪਰਫਾਰਮੈਂਸ ਤੋਂ ਬਾਅਦ, ਕਿਉਂਕਿ ਇੱਕ ਨਾਮ ਜੁੜ ਗਿਆ ਸੀ ਵੰਜਾਰਨ ਕੁੜੀਏ, ਤੁਹਾਡੇ ਨਾਲ ਹੀ ਜੁੜ ਗਿਆ ਸੀਗਾ, ਕਿਸ ਤਰ੍ਹਾਂ ਦਾ ਮਹਿਸੂਸ ਕੀਤਾ ਸੀ ਜਦੋਂ ਤੁਸੀਂ ਨਵਾਂ ਸਾਲ ਚੜ੍ਹਿਆ ਉਹ ਵਾਲਾ ਤੇ ਤੁਸੀਂ ਪੂਰੇ ਸੁਪਰਸਟਾਰ ਸੀ ਉਸ ਸਮੇਂ?
ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ, ਮੈਨੂੰ ਐਕਚੁਅਲੀ ਇਹ ਮੈਂ ਮਹਿਸੂਸ ਨਹੀਂ ਸੀ ਕੀਤਾ ਜਦੋਂ ਮੈਂ ਪਰਫਾਰਮੈਂਸ ਕਰ ਰਹੀ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਹੋ ਜਾਏਗਾ। ਜਦੋਂ ਮੈਂ, ਕਿਉਂਕਿ ਮੇਰੀ ਕੋਈ ਖਾਸ ਉਮਰ ਨਹੀਂ ਸੀ, ਸੋਲਾਂ ਸਤਾਰਾਂ ਸਾਲ ਦੀ ਮੈਂ ਸੀਗੀ। ਮੈਂ ਨੈਕਸਟ ਡੇ ਜਦੋਂ ਨਿਊ ਈਅਰ ਤੇ ਜਦੋਂ ਕਾਲਜਸ ਖੁੱਲ੍ਹਦੇ ਆ, ਮੈਂ ਆਪਣੇ ਕਾਲਜ ਗਈ ਤਾਂ ਮੈਂ ਦੇਖਿਆ ਕਿ ਲੋਕੀ ਮੈਨੂੰ ਬਹੁਤ ਜ਼ਿਆਦਾ ਦੇਖ ਰਹੇ ਆ, ਹੈ ਨਾ, ਤੇ ਬੜਾ ਮੈਨੂੰ ਆਪਣੇ ਆਪ ਦੇ ਵਿੱਚ ਅਜੀਬ ਮਹਿਸੂਸ ਹੋਇਆ।
ਹੂੰ।
ਮੇਰੀਆਂ ਫਿਰ ਫਰੈਂਡਸ ਨੇ ਮੈਨੂੰ ਰਿਅਲਾਈਜ਼ ਕਰਾਇਆ ਕਿ ਨਹੀਂ, ਕਿਉਂਕਿ ਤੇਰਾ ਗਾਣਾ ਆ ਚੁੱਕਿਆ ਟੀ ਵੀ ਦੇ ਉੱਤੇ, ਤਾਂ ਹੁਣ ਤੈਨੂੰ ਇਹ ਸਭ ਕੁਝ ਤਾਂ ਫੇਸ ਕਰਨਾ ਹੀ ਪਏਗਾ, ਹੈ ਨਾ। ਮੇਰੇ ਪੇਰੈਂਟਸ ਨੂੰ ਸ਼ੁਰੂ ਸ਼ੁਰੂ ਦੇ ਵਿੱਚ ਬੜਾ ਅਜੀਬ ਲੱਗਦਾ ਸੀ।
ਤੇ ਕਿਉਂ ਨਾ ਅਸੀਂ ਉਹ ਗਾਣਾ ਸੁਣ ਹੀ ਲੈਂਦੇ ਹਾਂ।
ਠੋਡੀ ਤੇ ਤਿਲ, ਬਾਂਹ ਤੇ ਮੋਰਨੀ, ਠੋਡੀ ਉੱਤੇ ਤਿਲ, ਤੇਰੀ ਬਾਂਹ ਤੇ ਮੋਰਨੀ, ਨੀ ਤੂੰ ਮੱਥੇ ਉੱਤੇ ਚੰਦ ਖੁਣਵਾਈ ਫਿਰਦੀ, ਮੱਥੇ ਉੱਤੇ ਚੰਦ ਖੁਣਵਾਈ ਫਿਰਦੀ, ਨੀ ਵਣਜਾਰਨ ਕੁੜੀਏ, ਨੀ ਵਣਜਾਰਨ ਕੁੜੀਏ, ਉਹ ਕੁੜੀਏ, ਨੀ ਵਣਜਾਰਨ ਕੁੜੀਏ। ਇੱਕ ਕੱਜਲੇ ਦੀ ਤਾਰੀ, ਦੂਜੀ ਰੁੱਤ ਟੂਣੇ ਹਾਰੀ। ਇੱਕ ਕੱਜਲੇ ਦੀ ਤਾਰੀ, ਦੂਜੀ ਰੁੱਤ ਟੂਣੇ ਹਾਰੀ। ਨੀ ਤੂੰ ਹਾਸਿਆਂ 'ਚ ਬਿਜਲੀ ਛੁਪਾਈ ਫਿਰਦੀ, ਹਾਸਿਆਂ 'ਚ ਬਿਜਲੀ ਛੁਪਾਈ ਫਿਰਦੀ। ਨੀ ਵਣਜਾਰਨ ਕੁੜੀਏ, ਨੀ ਵਣਜਾਰਨ ਕੁੜੀਏ, ਨੀ ਵਣਜਾਰਨ ਕੁੜੀਏ, ਨੀ ਵਣਜਾਰਨ ਕੁੜੀਏ।
ਬਹੁਤ ਖੂਬ। ਔਰ ਤੁਹਾਡੀ ਅਦਾਇਗੀ ਦੇ ਨਾਲ ਨਾਲ ਤੁਹਾਡੇ ਅੰਦਾਜ਼ ਔਰ ਤੁਹਾਡੀ ਖੂਬਸੂਰਤੀ ਦੀ ਜਿਹੜੀ ਤਾਰੀਫ ਕੀਤੀ ਗਈ ਹੈ।
ਉਹ ਮੈਨੂੰ ਨਾ ਸੁਖਬੀਰ ਹਮੇਸ਼ਾ ਐਂ ਲੱਗਦਾ ਹੁੰਦਾ ਕਿ ਮੈਂ ਇੰਨੀ ਆਭਾਰੀ ਹਾਂ ਨਾ ਆਪਣੀ ਆਡੀਅੰਸ ਦੀ। ਖੂਬਸੂਰਤ ਮੈਂ ਕਦੇ ਵੀ ਨਹੀਂ ਸੀ। ਮੈਂ ਜਦੋਂ ਪੈਦਾ ਹੋਈ ਸੀ ਤਾਂ ਮੇਰੀਆਂ ਕਜ਼ਨਸ ਬੜੀਆਂ ਖੂਬਸੂਰਤ ਖੂਬਸੂਰਤ, ਮੇਰੀ ਸਾਡੇ ਖਾਨਦਾਨ ਦੀਆਂ ਲੜਕੀਆਂ ਬੜੀਆਂ ਖੂਬਸੂਰਤ ਨੇ, ਤੇ ਮੈਨੂੰ ਲੱਗਦਾ ਕਿ ਸਭ ਤੋਂ ਮਾੜੀ ਜਿਹੜੀ ਸੀ ਮੈਂ ਹੀ ਸੀ ਇੱਕ ਆਪਣੇ ਪਰਿਵਾਰ ਦੇ ਵਿੱਚ, ਜਿਹੜੇ ਸਾਰੇ ਕਹਿੰਦੇ ਹੁੰਦੇ ਸੀ ਵੀ ਇਹ ਕਿਹਦੇ ਤੇ ਗਈ ਹੈ, ਹਨਾ। ਤੇ ਪਰ ਮੇਰੀ ਆਡੀਅੰਸ ਦੀਆਂ ਅੱਖਾਂ ਇੰਨੀਆਂ ਖੂਬਸੂਰਤ ਨੇ ਕਿ ਉਹਨਾਂ ਨੇ ਮੈਨੂੰ ਫਰਸ਼ ਤੋਂ ਅਰਸ਼ ਤੇ ਬਿਠਾ ਦਿੱਤਾ।
ਨਹੀਂ, ਤੁਸੀਂ ਖੂਬਸੂਰਤ ਹੋ, ਮੈਂ ਤੁਹਾਡੀ ਇਸ ਗੱਲ ਨੂੰ ਡਿਨਾਈ ਕਰਦੀ ਹਾਂ, ਕਿਉਂਕਿ ਜੇ ਤੁਸੀਂ ਖੂਬਸੂਰਤ ਨਹੀਂ ਹੁੰਦੇ ਫਿਰ ਤੁਸੀਂ ਮਿਸ ਪੰਜਾਬ ਤੇ ਮਿਸ ਪੰਜਾਬਣ ਕਿਵੇਂ ਬਣਦੇ?
ਨਹੀਂ, ਉਹ ਮੈਨੂੰ ਲੱਗਦਾ ਕਿ ਮੇਰੇ ਮਾਤਾ ਜੀ ਦੇ ਮਨ ਦੀ ਖੂਬਸੂਰਤੀ ਸੀ। ਉਹਨਾਂ ਨੇ ਇੱਕ ਗੱਲ ਠਾਣ ਲਈ ਸੀ, ਜਦੋਂ ਉਹਨਾਂ ਨੇ ਇੱਕ ਗੱਲ ਬਹੁਤ ਜ਼ਿਆਦਾ ਸੁਣ ਲਈ ਪਰਿਵਾਰ ਦੇ ਵਿੱਚ that she is not beautiful, she is not beautiful, ਤਾਂ ਉਹ ਇਸ ਗੱਲ ਤੇ ਉਸ ਔਰਤ ਨੇ ਜ਼ਿੱਦ ਕਰ ਲਈ ਕਿ ਮੈਂ ਆਪਣੀ ਬੇਟੀ ਨੂੰ ਖੂਬਸੂਰਤ ਸਾਬਿਤ ਕਰਕੇ ਹੀ ਰਹੂੰਗੀ।
ਜੀ।
ਔਰ ਮੈਨੂੰ ਲੱਗਦਾ ਕਿ ਕਹਿੰਦੇ ਨੇ ਮਾਤਾ ਜੀ, ਮਾਂ ਜਿਹੜੀ ਹੁੰਦੀ ਹੈ ਉਹ ਤੁਹਾਡਾ ਪਹਿਲਾ ਗੁਰੂ ਹੁੰਦੀ ਹੈ।
ਹੂੰ।
ਤੇ ਮੇਰੇ ਪਹਿਲੇ ਗੁਰੂ ਨੇ ਇਹ ਗੱਲ ਪੜ੍ਹ ਲਈ ਸੀ ਕਿ ਮੇਰੀ ਲੜਕੀ ਦੇ ਵਿੱਚ ਚਾਹੇ ਖੂਬਸੂਰਤੀ ਘੱਟ ਹੈ, ਬਟ ਹੋਰ ਕੁਝ ਚੀਜ਼ਾਂ ਜਿਹੜੀ ਐਕਸ ਫੈਕਟਰਸ ਉਹਦੇ ਵਿੱਚ ਪਲੱਸ 'ਚ ਨੇ। ਤਾਂ ਉਹਨਾਂ ਨੂੰ ਲੱਗਿਆ ਕਿ ਇਸ ਤਰ੍ਹਾਂ ਦੇ ਕੰਪੀਟੀਸ਼ਨਸ ਜਿਹਦੇ ਵਿੱਚ ਤੁਹਾਡੇ ਮਾਈਂਡ, ਬਿਊਟੀ ਔਰ ਤੁਹਾਡੇ ਐਟੀਕੇਟਸ, ਤੁਹਾਡੇ ਸਭ ਕੁਝ ਕਾਊਂਟ ਹੁੰਦੇ ਨੇ, ਇੱਥੇ ਮੇਰੀ ਲੜਕੀ ਜਿਹੜੀ ਹੈ ਉਹ ਕਰ ਜਾਏਗੀ। ਤੇ ਉਹਦੀ ਜ਼ਿੱਦ ਕਰਕੇ ਮੈਨੂੰ ਲੱਗਦਾ ਕਿ ਮੈਂ ਮਿਸ ਪੰਜਾਬ ਔਰ ਮਿਸ ਪੰਜਾਬ ਬਣਾ। ਅਗਰ ਤੁਸੀਂ ਮੈਨੂੰ ਪੁੱਛੋ ਤਾਂ ਮੈਨੂੰ ਤਾਂ ਬਹੁਤ ਡਰ ਲੱਗਦਾ ਹੁੰਦਾ ਸੀ before going to the stage. ਮੈਨੂੰ ਐਂ ਲੱਗਦਾ ਸੀ ਕਿ ਮੈਂ ਕਿਵੇਂ ਕਰੂੰਗੀ, but my mother was so confident. ਉਹਨਾਂ ਦੇ ਵਿੱਚ ਇੰਨਾ ਕੌਨਫੀਡੈਂਸ ਸੀ, ਮੈਨੂੰ ਲੱਗਦਾ ਕਿ ਇੱਕ ਬੱਚੇ ਦੀ, ਜਦੋਂ ਮੈਂ ਮਾਂ ਬਣੀ ਤਾਂ ਮੈਂ ਆਪਣੇ ਆਪ ਨਾਲ ਇੱਕ ਕਮਿਟਮੈਂਟ ਕੀਤੀ ਕਿ ਮੈਂ ਵੀ ਆਪਣੇ ਬੱਚਿਆਂ ਦੀ ਸ਼ੇਪਿੰਗ ਦੇ ਵਿੱਚ ਆਪਣੀ ਮਦਰ ਜਿੰਨੀ ਫਰਮ ਔਰ ਕੌਨਫੀਡੈਂਟ ਰਹੂੰਗੀ।
ਜੀ, ਮਿਸ ਪੰਜਾਬ ਔਰ ਮਿਸ ਪੰਜਾਬਣ ਦੇ ਸਫ਼ਰ ਦੀ ਗੱਲ ਕਰਦੇ ਹਾਂ ਕਿ ਇਹ ਕਿੱਦਾਂ ਦਾ ਸਫ਼ਰ ਸੀ ਔਰ ਕਿੱਦਾਂ ਦਾ ਮਹਿਸੂਸ ਕੀਤਾ ਤੁਸੀਂ?
ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੇਰੇ 'ਚ ਇੰਨਾ ਕੌਨਫੀਡੈਂਸ ਨਹੀਂ ਸੀ। ਸ਼ਾਇਦ ਮੈਨੂੰ ਲੱਗਦਾ ਕਿ ਕਿਸੇ ਵੀ ਸਟੇਜ ਤੇ ਆਪਾਂ ਜਦੋਂ ਜਾਂਦੇ ਹਾਂ ਤਾਂ ਇੱਕ ਡਰ ਤਾਂ ਜ਼ਰੂਰ ਮਨ ਦੇ ਵਿੱਚ ਹੁੰਦਾ ਕਿ ਕੀ ਹੋਏਗਾ, ਹਨਾ। ਤੇ ਬਟ ਮੇਰੇ ਮਦਰ ਬਹੁਤ ਕੌਨਫੀਡੈਂਟ ਸੀ। ਮੇਰੇ ਮਦਰ ਹਮੇਸ਼ਾ ਇੱਕ ਗੱਲ ਕਹਿੰਦੇ ਹੁੰਦੇ ਸੀਗੇ ਕਿ ਤੁਹਾਡੇ ਕੋਲ ਇੱਕ ਨੌਲੇਜ ਔਰ ਇੱਕ ਇੰਟੈਲੀਜੈਂਸ ਹੋਣੀ ਬਹੁਤ ਜ਼ਰੂਰੀ ਹੈ।
ਬਿਲਕੁਲ।
ਤੇ I am very thankful to my parents ਕਿ ਮੈਨੂੰ ਐਂ ਲੱਗਦਾ ਹੁੰਦਾ ਕਿ ਜਦੋਂ ਤੁਹਾਡੀ ਅਪਬ੍ਰਿੰਗਿੰਗ ਹੋ ਰਹੀ ਹੁੰਦੀ ਹੈ, ਤੁਹਾਡੇ ਪੇਰੈਂਟਸ ਦੀ ਤੁਸੀਂ ਰਿਫਲੈਕਸ਼ਨ ਬਣਦੇ ਜਾਂਦੇ ਹੋ, ਹਨਾ?
ਜੀ ਬਿਲਕੁਲ, ਮੈਂ ਇਸੇ ਗੱਲ ਤੇ ਆਉਣ ਵਾਲੀ ਸੀ ਕਿ ਤੁਸੀਂ ਆਪਣੇ ਪੈਸ਼ਨ ਨੂੰ ਵੀ ਸਮਾਂ ਦਿੱਤਾ ਔਰ ਆਪਣੀ ਐਜੂਕੇਸ਼ਨ ਨੂੰ ਵੀ ਸਮਾਂ ਦਿੱਤਾ।
ਹਾਂ, ਯਾ ਹਾਂ,
ਜਿਵੇਂ ਮੈਂ ਪ੍ਰੋਗਰਾਮ ਦੇ ਆਗਾਜ਼ ਦੇ ਵਿੱਚ ਗੱਲ ਕੀਤੀ ਹੈ ਕਿ ਤੁਸੀਂ ਇਸ ਸਮੇਂ ਡਿਸਟ੍ਰਿਕਟ ਅਟਾਰਨੀ ਦੀ ਪੋਸਟ ਤੇ ਹੋ, ਗੱਲ ਕਰਦੇ ਹੋ ਤੁਹਾਡੀ ਐਜੂਕੇਸ਼ਨ ਦੇ ਬਾਰੇ 'ਚ।
ਹਾਂਜੀ। ਮੇਰੀ ਐਜੂਕੇਸ਼ਨ ਵੀ ਮੇਰੇ ਪੇਰੈਂਟਸ ਦੀ ਹੀ ਦੇਣ ਹੈ ਜੀ। ਮੇਰੇ ਫਾਦਰ ਐਡਵੋਕੇਟ ਸੀਗੇ।
ਜੀ।
ਉਹਨਾਂ ਦਾ ਇੱਕ ਸੁਪਨਾ ਸੀ ਕਿ ਮੇਰੇ ਬੱਚੇ ਜਿਹੜੇ ਆ ਹਾਈਲੀ ਕੁਆਲੀਫਾਈਡ ਹੋਣੇ ਚਾਹੀਦੇ ਆ। With the grace of God ਅਸੀਂ ਤਿੰਨੋਂ ਭੈਣ ਭਰਾ, ਸਾਡੀ ਐਜੂਕੇਸ਼ਨ ਬਹੁਤ ਅੱਛੀ ਕਰਵਾਈ ਸਾਡੇ ਪੇਰੈਂਟਸ ਨੇ। ਮੈਂ ਸੈਕਿੰਡ ਬੇਟੀ ਸੀ ਆਪਣੇ ਘਰ ਦੇ ਵਿੱਚ, ਪਰ ਲੋਕੀ ਉਦੋਂ ਕਹਿੰਦੇ ਸੀ ਉਹ ਦੂਜੀ ਕੁੜੀ ਹੋ ਗਈ, ਦੂਜੀ ਕੁੜੀ ਹੋ ਗਈ। ਪਰ ਮੇਰੇ ਫਾਦਰ ਦਾ ਇੱਕ ਫਰੇਮ ਆਫ ਮਾਈਂਡ ਸੀ ਕਿ ਨਹੀਂ, ਮੈਂ ਆਪਣੀਆਂ ਕੁੜੀਆਂ ਨੂੰ ਪੜ੍ਹਾਉਣਾ ਹੈ।
ਜੀ।
ਲੋਕੀ ਕਹਿੰਦੇ ਸੀ ਪੜ੍ਹ ਕੇ ਕੀ ਕਰ ਲੈਣਗੀਆਂ, ਤੇ ਮੇਰੇ ਫਾਦਰ ਕਹਿੰਦੇ ਸੀ ਪਹਿਲਾਂ ਮੈਂ ਪੜ੍ਹਾ ਲੈਣਾ, ਫਿਰ ਤੁਸੀਂ ਵੇਖ ਲਿਓ ਕੀ ਕਰ ਲੈਣਗੀਆਂ, ਠੀਕ ਹੈ ਨਾ?
ਜੀ।
ਤੇ ਇਹ ਮੇਰੇ ਪੇਰੈਂਟਸ ਦੀ ਦੇਣ ਹੈ। ਤੇ ਮੈਨੂੰ ਇੱਕ ਟਾਈਮ ਤੇ ਜਦੋਂ ਮੇਰਾ ਮੈਂ ਬਹੁਤ ਅੱਛੀ ਸੈੱਟ ਹੋ ਗਈ ਸੀ ਮੀਡੀਆ ਲਾਈਨ ਦੇ ਵਿੱਚ, ਤੇ ਉਸ ਟਾਈਮ ਮੈਨੇ ਮਾਤਾ ਜੀ ਨੇ ਮੈਨੂੰ ਅਹਿਸਾਸ ਕਰਾਇਆ ਕਿ ਬੇਟਾ, ਅਸੀਂ ਜ਼ਿੰਦਗੀ ਜੀਣ ਸਿਰਫ ਆਪਣੇ ਵਾਸਤੇ ਨਹੀਂ ਆਉਂਦੇ, ਅਸੀਂ ਆਪਣੇ ਪੇਰੈਂਟਸ ਦੇ, ਆਪਣੇ ਹੋਰ ਫੈਮਿਲੀ ਮੈਂਬਰਸ ਦੇ ਸੁਪਨੇ ਵੀ ਜੀਣੇ ਹੁੰਦੇ ਆ।
ਜੀ। ਜੀ।
ਤੇ ਜੇ ਤੂੰ ਇਸ ਲਾਈਨ ਨੂੰ ਫੁੱਲ ਫਲੈਜ ਅਡਾਪਟ ਕਰੇਂਗੀ ਔਰ ਆਪਣੇ ਐਜੂਕੇਸ਼ਨ ਲਾਈਨ ਨੂੰ ਛੱਡ ਦੇਂਗੀ, ਤਾਂ ਉਹਦੇ ਵਿੱਚ ਸਾਨੂੰ ਥੋੜਾ ਦੁੱਖ ਹੋਏਗਾ।
ਜੀ। ਜੀ।
ਤਾਂ ਮੈਨੂੰ ਐ ਲੱਗਿਆ ਕਿ ਨਹੀਂ।
ਕਾਮੇਡੀ ਦੇ ਖੇਤਰ ਦੇ ਵਿੱਚ ਜਦੋਂ ਤੁਸੀਂ ਆਉਂਦੇ ਹੋ ਔਰ ਜਸਵਿੰਦਰ ਭੱਲਾ ਹੋਣਾ ਦੇ ਨਾਲ ਔਰ ਬਾਲ ਮੁਕੰਦ ਸ਼ਰਮਾ ਹੋਣਾ ਦੇ ਨਾਲ ਜਿਹੜੀ ਤੁਹਾਡੀ ਤਿਕੜੀ ਬਣਦੀ ਹੈ, ਇਹ ਸਫ਼ਰ ਕਿਵੇਂ ਜਾਰੀ ਹੋਇਆ?
ਆ ਇਹ ਵੀ ਜੀ ਸਾਨੂੰ ਹਰਜੀਤ ਸਰ ਨੇ ਇੱਕ ਦਿਨ ਰੈਂਡਮਲੀ ਮੈਨੂੰ ਕਾਲ ਆਈ ਕਿ ਬੇਟਾ ਤੁਸੀਂ Doordarshan ਆ ਜਿਓ। ਮੈਨੂੰ ਨਹੀਂ ਸੀ ਪਤਾ ਕਿ ਇੱਥੇ ਇੰਨੀ ਸਾਰੀ ਲਾਈਵ ਆਡੀਅੰਸ ਦੇ ਵਿੱਚ ਉਹਨਾਂ ਨੇ ਮੇਰੇ ਤੋਂ ਕੰਪੇਅਰਿੰਗ ਕਰਵਾਉਣੀ ਹੈ, ਜੋ ਮੈਂ ਸ਼ਾਇਦ ਕੀਤੀ ਹੀ ਨਹੀਂ ਸੀ ਕਦੀ, ਕਾਲਜ ਵਿੱਚ ਵੀ ਨਹੀਂ ਸੀ ਕੀਤੀ।
ਜੀ। ਜੀ।
ਤੇ ਮੈਨੂੰ ਜਦੋਂ ਉਹਨਾਂ ਨੇ ਜਸਵਿੰਦਰ ਭੱਲਾ ਔਰ ਬਾਲਮੁਕੰਦ ਸ਼ਰਮਾ ਨਾਲ ਮਿਲਵਾਇਆ, ਤੇ ਮੈਂ ਤਾਂ ਉਹਨਾਂ ਨੂੰ ਪਛਾਣ ਲਿਆ, ਕਿਉਂਕਿ ਮੈਂ ਉਹਨਾਂ ਨੂੰ ਟੀਵੀ ਤੇ ਦੇਖਿਆ ਹੋਇਆ ਸੀ। ਮੈਂ ਕਿਹਾ ਵੀ ਇਹ ਤਾਂ ਦੋਨੋਂ ਬਹੁਤ ਐਕਸਪਰਟਸ ਨੇ।
ਜੀ।
ਤੇ ਮੈਂ ਜਾ ਕੇ ਹਰਜੀਤ ਸਰ ਨੂੰ ਕਿਹਾ, ਮੈਂ ਕਿਹਾ ਸਰ ਮੈਂ ਨਹੀਂ ਕਰ ਸਕਦੀ, ਵੀ ਮੈਨੂੰ ਮੇਰੀ ਬਹੁਤ ਬੇਇੱਜ਼ਤੀ ਹੋਣ ਵਾਲੀ ਹੈ, ਉਹ ਵੀ ਲਾਈਵ ਆਡੀਅੰਸ ਦੇ ਸਾਹਮਣੇ, ਵੀ ਮਾੜੀ ਮੋਟੀ ਜਿਹੜੀ ਮੇਰੀ ਇੱਜ਼ਤ ਬਣੀ ਹੋਈ ਹੈ ਬਣੀ ਰਹਿਣ ਦਿਓ। ਉਹ ਕਹਿੰਦੇ ਨਹੀਂ ਬੇਟਾ, ਇਹ ਤਾਂ ਕਰਨਾ ਹੀ ਪਊਗਾ।
ਜੀ।
ਇਹ ਉਹਨਾਂ ਦਾ ਕੌਨਫੀਡੈਂਸ ਸੀ। ਚਲੋ ਅਸੀਂ ਤਿੰਨਾਂ ਜਣਿਆਂ ਨੇ ਫਸਟ ਲਿਸ਼ਕਾਰਾ ਪ੍ਰੋਗਰਾਮ ਕੀਤਾ ਤੇ it was ਮਤਲਬ ਸੁਪਰ ਹਿੱਟ ਪ੍ਰੋਗਰਾਮ। ਤੇ ਉਸ ਤੋਂ ਬਾਅਦ ਸਾਡੀ ਇੱਕ ਤਿੱਕੜੀ ਬਣ ਗਈ, ਜਿਹਦੇ ਵਿੱਚੋਂ ਸਾਨੂੰ ਹੁਣ ਭੱਲਾ ਜੀ
ਜੀ। ਜੀ। DD Punjabi ਦੀ ਪੰਜਵੀਂ ਸਾਲਗਿਰਾ ਦੋ ਹਜ਼ਾਰ ਪੰਦਰਾਂ ਜਸ਼ਨ ਦੀ ਰਾਤ ਦੇ ਵਿੱਚ ਵੀ ਸਾਡੇ Doordarshan ਦੀ ਇੱਕ ਯਾਦ ਪਈ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
DD Punjabi ਦੀ ਪੰਜਵੀਂ ਵਰ੍ਹੇਗੰਢ ਦੇ ਮੌਕੇ ਤੇ ਲੱਖ ਲੱਖ ਵਧਾਈ ਤੇ ਜੀ ਆਇਆਂ ਨੂੰ।
ਨੀਲੂ ਜੀ, DD Punjabi ਵੱਲੋਂ ਸਿਰਜੇ ਇੰਨੇ ਸੋਹਣੇ ਮਾਹੌਲ ਨੂੰ ਵੇਖ ਕੇ ਪੰਜਾਬੀ ਦੇ ਸਿਰਮੌਰ ਕਵੀ ਸੁਰਜੀਤ ਪਾਤਰ ਜੀ ਦੀਆਂ ਰਚੀਆਂ ਚੰਦ ਸਤਰਾਂ ਮੈਨੂੰ ਇਸ ਮਾਹੌਲ ਤੇ ਬਿਲਕੁਲ ਢੁਕਵੀਆਂ ਜਾਪਦੀਆਂ।
ਇਰਸ਼ਾਦ।
ਪਾਤਰ ਜੀ ਲਿਖਦੇ ਆ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ।
ਵਾਹ।
ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁਗਾਂ ਤੱਕ ਕਾਫਲੇ ਆਉਂਦੇ, ਮੇਰੇ ਸੱਚ ਦਾ ਗਵਾਹ ਬਣਦੇ। ਨੀਲੂ ਜੀ, ਮਤਲਬ ਇਹ ਕਿ Doordarshan ਤੁਰਿਆ ਤਾਂ ਬਾਕੀ ਚੈਨਲ ਮਗਰ ਚੱਲੇ।
ਤੇ ਨੀਲੂ ਜੀ, ਹੁਣ ਰੋਜ਼ ਜਿੰਨੇ ਮਰਜ਼ੀ ਚੈਨਲ ਖੁੱਲੀ ਜਾਣ, ਪਰ ਸਿਆਣੇ ਸੱਚ ਕਹਿੰਦੇ ਆ ਕਿ ਓਲਡ is gold.
Sharma ji, ਤੁਹਾਡੀ ਗੱਲ ਤਾਂ ਬਿਲਕੁਲ ਠੀਕ ਹੈ ਕਿ old is gold, but where is our gold?
ਕੀ ਮਤਲਬ?
ਓਹੋ, ਮੇਰਾ ਮਤਲਬ ਹੈ ਕਿ where is our respected old?
ਅੱਛਾ, ਤੁਹਾਡੀ ਮੁਰਾਦ ਚਾਚਾ ਚਤਰ ਸਿੰਘ ਜੀ ਤੋਂ ਆ?
ਬਿਲਕੁਲ।
ਨੀਲੂ ਜੀ, ਤੁਹਾਨੂੰ ਪਤਾ ਹੀ ਆ ਕਿੰਨੇ ਕੁ ਜ਼ਿੰਮੇਵਾਰ ਆ। ਮੈਂ ਸਵੇਰੇ ਚੰਗੀ ਤਰ੍ਹਾਂ ਸਮਝਾਇਆ ਸੀ ਵੀ ਚਾਚਾ ਜੀ, ਇਹ ਰਿਕਾਰਡਿੰਗ ਨਹੀਂ, ਲਾਈਵ ਸ਼ੋਅ ਆ, ਟਾਈਮ ਤੇ ਪਹੁੰਚ ਜਿਓ। ਦੇਖ ਲਓ, ਕੋਈ ਹੈ ਫਿਕਰ? ਪਹੁੰਚੇ ਨਹੀਂ ਟਾਈਮ ਤੇ।
ਪਰ ਸ਼ਰਮਾ ਜੀ, ਮੈਨੂੰ ਲੱਗਦਾ ਹੈ ਕਿ ਚਾਚਾ ਜੀ ਉਹ ਦਰਸ਼ਕਾਂ 'ਚ ਬੈਠੇ ਹੋਏ ਨੇ।
ਚਾਚਾ ਜੀ!
ਹਾਂ ਭਤੀਜ।
ਚਾਚਾ ਜੀ, ਤੁਹਾਡੀ ਜਗ੍ਹਾ ਇੱਥੇ ਨਹੀਂ, ਤੁਹਾਡੀ ਜਗ੍ਹਾ ਮੰਚ ਤੇ ਆ, ਸਟੇਜ ਤੇ ਆਓ।
ਓ ਮਹਿੰਗਾਈ ਤੋੜ ਗਰੀਬਾਂ ਦਾ ਲੱਕ ਦਿੰਦੀ,
ਸੁਣ ਕੇ ਡੀਡੀ ਪੰਜਾਬੀ ਦੇ ਪਿਆਰਿਓ, ਮਹਿੰਗਾਈ ਤੋੜ ਗਰੀਬਾਂ ਦਾ ਲੱਕ ਦਿੰਦੀ
ਤੇ ਅਸੀਂ ਤੋੜ ਮਹਿੰਗਾਈ ਦਾ ਲੱਕ ਦਈਦਾ।
ਹੈ।
ਓਏ ਤੜਕਾ ਲੱਗਦਾ ਹੋਵੇ ਪੰਜਾਬੀਆਂ ਦੇ, ਤੜਕਾ ਲੱਗਦਾ ਹੋਵੇ ਗਵਾਂਢੀਆਂ ਦੇ, ਤੇ ਢੱਕਣ ਆਪਣੀ ਪਤੀਲੀ ਦਾ ਚੱਕ ਦਈਦਾ।
ਆਹ ਆਹ ਪਰ ਇਹ ਦੱਸੋ ਵੀ ਤੁਸੀਂ ਦਰਸ਼ਕਾਂ 'ਚ ਬੈਠੇ ਕੀ ਕਰਦੇ ਸੀ?
ਹੈ ਸੱਚ ਪੁੱਛਦੇ ਆ, ਮੂਹਰੇ ਪਤਵੰਤੇ ਸੱਜਣ ਬੈਠੇ ਸੀ, ਪਿੱਛੇ ਹੋਰ ਦਰਸ਼ਕ ਬੈਠੇ ਸੀ। ਮੈਂ ਸਾਰਿਆਂ ਦੇ ਵਿਊਜ਼ ਇਕੱਠੇ ਕਰ ਰਿਹਾ ਸੀ, ਵਿਚਾਰ ਇਕੱਠੇ ਕਰ ਰਿਹਾ ਸੀ।
ਪ੍ਰੋਗਰਾਮ ਬਾਰੇ?
ਨਹੀਂ ਬੀਬਾ, ਪ੍ਰੋਗਰਾਮ ਬਾਰੇ ਨਹੀਂ, ਮੈਂ ਤੇਰੇ ਬਾਰੇ ਪੁੱਛ ਰਿਹਾ ਸੀ ਉਹਨਾਂ ਨੂੰ।
ਬਹੁਤ ਖੂਬ, ਬਹੁਤ ਖੂਬ, ਔਰ ਬਹੁਤ ਵਧੀਆ ਗੱਲ ਕੀਤੀ ਹੈ ਕਿ ਕੁਝ ਲੋਕ ਜੋ ਸਫ਼ਰ ਅਖਤਿਆਰ ਕਰਦੇ ਨੇ ਔਰ ਕੁਝ ਸਖਤ ਮਿਹਨਤ ਕਰਕੇ ਮੰਜ਼ਲਾਂ ਤੱਕ ਪਹੁੰਚ ਜਾਂਦੇ ਨੇ। ਨੀਲੂ ਜੀ, ਜਦੋਂ ਅਸੀਂ ਇੱਕ ਔਰਤ ਦੀ ਗੱਲ ਕਰਦੇ ਹਾਂ ਤਾਂ ਇੱਕ ਔਰਤ ਵੱਖ-ਵੱਖ ਕਿਰਦਾਰ ਨਿਭਾਉਂਦੀ ਹੈ। ਇੱਕ ਔਰਤ ਬੇਟੀ ਵੀ ਹੈ, ਪਤਨੀ ਵੀ ਹੈ, ਮਾਂ ਵੀ ਹੈ ਔਰ ਆਪਣੇ ਪੈਸ਼ਨ ਨੂੰ ਵੀ ਸਮਾਂ ਦਿੰਦੀ ਹੈ। ਔਰ ਤੁਸੀਂ ਇੱਕ ਲਾਈਵ ਐਗਜ਼ਾਮਪਲ ਹੋ ਸਾਡੇ ਦਰਸ਼ਕਾਂ ਦੇ ਲਈ। ਕਿਸ ਤਰ੍ਹਾਂ ਮੈਨੇਜ ਕਰਦੇ ਹੋ ਇਹ ਸਾਰਾ ਕੁਝ?
ਸੁਖਬੀਰ ਜੀ, ਮੈਨੂੰ ਲੱਗਦਾ ਕਿ ਪੈਸ਼ਨ ਬਹੁਤ ਰੋਲ ਪਲੇ ਕਰਦਾ। ਤੁਹਾਡੇ 'ਚ ਪੈਸ਼ਨ ਹੈ ਤਾਂ ਫਿਰ ਤੁਸੀਂ ਸਭ ਚੀਜ਼ਾਂ ਲਈ ਵਕਤ ਨਿਕਾਲ ਲੈਂਦੇ ਹੋ। ਆਪਾਂ ਕਹਿੰਦੇ ਆ ਕਿ ਔਰਤ ਇਹ ਰੋਲ ਕਰਦੀ ਹੈ, ਇਹ ਰੋਲ ਕਰਦੀ ਹੈ, ਇਹ ਰੋਲ ਕਰਦੀ ਹੈ, ਵੈਸੇ ਆਦਮੀ ਵਿਚਾਰੇ ਵੀ ਤਾਂ ਸਾਰੇ ਰੋਲਸ ਕਰਦੇ ਹਨਾ।
ਜੀ ਬਿਲਕੁਲ ਬਿਲਕੁਲ, ਮੈਂ ਸਹਿਮਤ ਹਾਂ।
ਔਰ ਮੈਨੂੰ ਲੱਗਦਾ ਨਾ, ਹਾਂ, ਕਿਉਂਕਿ ਉਹ ਵੀ ਜੇ ਮੈਂ ਇੱਕ ਬੇਟੀ ਹਾਂ ਤਾਂ ਬੇਟਾ ਹੈ, ਹਨਾ।
ਹਾਂ, ਬਿਲਕੁਲ ਬਿਲਕੁਲ।
ਮੈਨੂੰ ਲੱਗਦਾ ਕਿ ਆਪਣੇ ਆਪਣੇ ਅਸੀਂ ਕਿਰਦਾਰ ਨਿਭਾਉਣ ਇਸ ਦੁਨੀਆ ਤੇ ਆਏ ਹਾਂ ਔਰ ਬਹੁਤ ਕੁਝ ਪਰਮਾਤਮਾ ਨੇ ਪਹਿਲਾਂ ਹੀ ਲਿਖਿਆ ਹੋਇਆ ਕਿਸਮਤ ਦੇ ਵਿੱਚ।
ਹਮ
ਚੈਪਟਰ ਅਗਲੇ ਵਿੱਚ ਕੀ ਆਉਣਾ ਤੁਹਾਨੂੰ ਨਹੀਂ ਪਤਾ, ਪਰ ਉਹਨੂੰ ਲਿਖਣਾ ਕਿਵੇਂ ਹੈ ਤੁਹਾਨੂੰ ਪਤਾ, ਠੀਕ ਹੈ ਨਾ?
ਜੀ
ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਅਗਰ ਅੱਜ ਮੈਂ ਇੱਕ ਮਾਂ ਦੇ ਰੋਲ ਦੇ ਵਿੱਚ ਆ ਗਈ ਹਾਂ ਤਾਂ ਮੈਂ ਆਪਣੀ ਮਾਂ, ਜਿਹੜਾ ਇਹ ਮਾਂ ਵਾਲਾ ਰੋਲ ਹੈ, ਮੈਂ ਕਿਸ ਤਰ੍ਹਾਂ ਨਿਭਾਉਣਾ ਹੈ, ਇਸ ਚੈਪਟਰ ਨੂੰ ਮੈਂ ਕਿੰਨੀ ਖੂਬਸੂਰਤੀ ਨਾਲ ਲਿਖਣਾ ਹੈ।
ਬਿਲਕੁਲ। ਜੀ
ਅਗਰ ਮੈਂ ਪਤਨੀ ਦੇ ਰੋਲ 'ਚ ਹਾਂ ਤਾਂ ਮੈਂ ਇਸ ਚੈਪਟਰ ਨੂੰ ਕਿੰਨੀ ਖੂਬਸੂਰਤੀ ਨਾਲ ਲਿਖਣਾ ਹੈ। ਤੁਹਾਡੇ ਅੱਜ ਦੇ ਡਿਸੀਜਨਸ ਜਿਹੜੇ ਨੇ ਤੁਹਾਡਾ ਕੱਲ੍ਹ ਡਿਸਾਈਡ ਕਰਦੇ ਨੇ।
ਜੀ।
ਸੋ ਮੈਂ ਹਮੇਸ਼ਾ ਇਹ ਕਹਿੰਦੀ ਹੁੰਦੀ ਹਾਂ ਕਿ ਅੱਜ ਦੇ ਵਿੱਚ what I need to and what I love to ਦੇ ਵਿੱਚੋਂ ਹਮੇਸ਼ਾ what I need to choose ਕਰੋ, ਤਾਂ ਤੁਹਾਡਾ ਕੱਲ੍ਹ ਆਪਣੇ ਆਪ ਬਿਹਤਰੀਨ ਹੋ ਜਾਏਗਾ।
ਜੀ। ਗੱਲ ਕਰਦੇ ਹਾਂ, ਜਦੋਂ ਤੁਸੀਂ ਬਹੁਤ ਖੁਸ਼ ਹੋਏ ਹੋਵੋ, ਮਤਲਬ ਕੋਈ ਇਸ ਤਰ੍ਹਾਂ ਦੇ ਪਲ ਜੋ ਸਾਡੇ ਨਾਲ ਸਾਂਝੇ ਕਰਨੇ ਚਾਹੁੰਦੇ ਹੋਵੋ ਕਿ ਇਸ ਸਮੇਂ ਤੁਸੀਂ ਬਹੁਤ ਖੁਸ਼ ਸੀਗੇ।
ਮੈਨੂੰ ਲੱਗਦਾ ਕਿ ਜਦੋਂ ਮੇਰਾ ਪਹਿਲਾ ਬੇਟਾ ਹੋਇਆ ਸੀ ਤਾਂ ਉਹ ਮੂਮੈਂਟਸ ਐਕਚੁਅਲੀ ਜਦੋਂ I was going through my pregnancy ਮੈਂ ਇੰਨਾ ਫੀਲ ਨਹੀਂ ਸੀ ਕੀਤਾ, ਬਟ ਜਦੋਂ ਉਹਨੂੰ ਪਹਿਲੀ ਵਾਰੀ ਡਾਕਟਰ ਨੇ ਮੇਰੇ ਹੱਥਾਂ 'ਚ ਦਿੱਤਾ ਸੀ ਤਾਂ ਮੈਨੂੰ ਐਂ ਲੱਗ ਰਿਹਾ ਸੀਗਾ ਕਿ ਮੈਂ ਦੁਨੀਆ ਦਾ ਪਤਾ ਨਹੀਂ ਕਿਹੜਾ ਮੁਕਾਮ ਹਾਸਿਲ ਕਰ ਲਿਆ।
ਹੂੰ
ਔਰ ਉਸ ਦਿਨ ਮੈਨੂੰ ਸਮਝ ਆਈ ਕਿ ਮਾਂ ਦਾ ਦਰਜਾ ਕਿੰਨਾ ਉੱਚਾ ਦਰਜਾ ਹੁੰਦਾ ਹੈ, ਕਿ ਤੁਹਾਡੇ ਹੱਥ ਦੇ ਵਿੱਚ ਉਹ ਇੱਕ ਸ਼ਖਸ ਹੈ ਜਿਹਨੂੰ ਤੁਸੀਂ ਉਹਦੀ ਪਰਸਨੈਲਿਟੀ ਨੂੰ ਬਣਾਉਣਾ ਹੈ, ਤੁਸੀਂ ਉਸ ਦੇ ਵਿੱਚ ਕਿਹੜੇ ਗੁਣ ਔਗੁਣ ਜਾਣਗੇ ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ।
ਹੂੰ
ਮੈਨੂੰ ਉਸ ਦਿਨ ਇਸ ਤਰ੍ਹਾਂ ਲੱਗਿਆ ਕਿ ਮੈਂ ਸਡਨਲੀ ਬਹੁਤ ਰਿਸਪੌਂਸਿਬਲ ਸੀਟ ਦੇ ਉੱਪਰ ਜਾ ਕੇ ਬੈਠ ਗਈ, ਔਰ ਕਿਉਂਕਿ ਮੈਂ ਸੁਸਾਇਟੀ ਨੂੰ ਇੱਕ ਬਹੁਤ ਬਿਹਤਰੀਨ ਹਿਊਮਨ ਬੀਇੰਗ ਦੇਣਾ ਸੀ ਆਪਣੇ ਬੇਟੇ ਦੇ ਰੂਪ ਦੇ ਵਿੱਚ, ਤਾਂ ਮੈਨੂੰ ਲੱਗਦਾ ਕਿ ਮੇਰੀ ਲਾਈਫ ਦਾ ਸਭ ਤੋਂ ਹੈਪੀਐਸਟ ਮੂਮੈਂਟ, ਮੇਰੀਆਂ ਬਹੁਤ ਸਾਰੀਆਂ ਅਚੀਵਮੈਂਟਸ ਹੋਣਗੀਆਂ ਲਾਈਫ ਦੇ ਵਿੱਚ ਆਪਣੇ ਪਰਸਨਲ ਲੈਵਲ ਦੇ ਉੱਪਰ, ਪਰ ਇੱਕ ਮਾਂ ਦਾ ਅਹੁਦਾ ਅਚੀਵ ਕਰਨਾ ਮੈਨੂੰ ਲੱਗਿਆ ਕਿ ਸਭ ਤੋਂ ਵੱਡੀ ਮੇਰੀ ਜ਼ਿੰਦਗੀ ਦੀ ਖੁਸ਼ੀ ਸੀ।
ਹੂੰ ਹੂੰ ਹਸਬੈਂਡ ਤੁਹਾਡੇ ਬਿਜ਼ਨਸਮੈਨ ਨੇ ਔਰ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਹ ਜ਼ਿੰਮੇਵਾਰੀ ਮੇਰੀ ਸੀ, ਤੁਹਾਡੇ ਦੋਨੋਂ ਬੇਟੇ ਕੀ ਕਰਦੇ ਨੇ, ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ।
ਹਾਂਜੀ, <laughs> ਮੇਰੇ ਦੋਨੋਂ ਬੇਟੇ ਜੀ, ਮੇਰੇ ਬੜੇ ਬੇਟੇ ਨੇ ਲਾਅ ਆਪਣੀ ਕੰਪਲੀਟ ਕਰ ਲਈ ਹੈ, ਆਪਣੀ ਅੱਗੇ ਸਟੱਡੀਜ਼ ਪਰਸਿਊ ਕਰ ਰਿਹਾ ਉਹ, ਔਰ ਮੇਰਾ ਛੋਟਾ ਬੇਟਾ ਆਸਟ੍ਰੇਲੀਆ ਦੇ ਵਿੱਚ ਵੈਸਟਰਨ ਸਿਡਨੀ ਯੂਨੀਵਰਸਿਟੀ ਤੋਂ ਲਾਅ ਕਰ ਰਿਹਾ, ਤੇ ਇਹ ਸਾਡਾ ਖਾਨਦਾਨੀ ਧੰਦਾ ਹੈ ਮਤਲਬ।
ਸੋ ਇਸ ਤਰ੍ਹਾਂ ਤੁਹਾਨੂੰ ਛੋਟੇ ਛੋਟੇ ਪੰਚ ਜਿਹੜੇ ਆ ਉਹ ਔੜ ਜਾਂਦੇ ਆ ਕਾਮੇਡੀ ਕਰਦੇ ਕਰਦੇ।
ਆਫ ਕੋਰਸ ਮੈਨੂੰ ਲੱਗਦਾ ਕਿ ਮੇਰੇ ਮੁੰਡਿਆਂ 'ਚ ਨਾ ਮੇਰਾ ਡੀਐਨਏ ਜ਼ਿਆਦਾ ਹੈ, ਕਿਉਂਕਿ ਦੋਨਾਂ ਨੂੰ ਮੈਂ ਨਹੀਂ ਸੀ ਮਜਬੂਰ ਕੀਤਾ। ਮੈਨੂੰ ਐ ਸੀ ਕਿ ਜੋ ਕਰਨਾ ਚਾਹੁੰਦੇ ਉਹ, ਦੋਨੋਂ ਸਟੱਡੀਜ਼ ਦੇ ਵਿੱਚ ਬਹੁਤ ਅੱਛੇ ਸੀ, ਬਟ ਦੋਨਾਂ ਨੇ ਆਪਣੀ ਚੋਇਸ ਕੀਤੀ ਕਿ ਅਸੀਂ ਲਾਅ ਦੇ ਫੀਲਡ 'ਚ ਹੀ ਜਾਣਾ, ਤਾਂ ਮੈਨੂੰ ਬੜੀ ਖੁਸ਼ੀ ਹੋਈ। ਮੈਨੂੰ ਲੱਗਿਆ ਕਿ ਹਾਂ, ਇਹ ਇੱਕ ਹੋਰ ਉਹ ਜਗ੍ਹਾ ਹੈ ਜਿੱਥੇ ਮੈਂ ਇਹਨਾਂ ਨੂੰ ਗਾਈਡ ਕਰ ਸਕਦੀ ਹਾਂ, ਹੈ ਨਾ।
ਜੀ। ਜਦੋਂ ਅਸੀਂ ਗੱਲ ਕਰਦੇ ਹਾਂ ਤਿਕੜੀ ਦੀ, ਜਸਵਿੰਦਰ ਭੱਲਾ ਜੀ ਹੋਣਾਂ ਦੀ ਔਰ ਬਾਲ ਮੁਕੰਦ ਸ਼ਰਮਾ ਹੋਣਾਂ ਦੀ ਔਰ ਨਾਲ ਤੁਹਾਡੀ, ਇੱਕ ਇਸ ਤਰ੍ਹਾਂ ਦਾ ਬੌਂਡ ਜੋ ਬਹੁਤ ਲੰਬਾ ਸਮਾਂ ਤੱਕ ਚੱਲਿਆ ਔਰ ਰਾਜ ਕੀਤਾ, ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਤੁਸੀਂ।
ਹੂੰ ਹਾਂ,
ਹਰ ਰਿਕਾਰਡਿੰਗ ਤੇ ਤੁਹਾਡੀ ਲੜਾਈ ਵੀ ਹੁੰਦੀ ਹੁੰਦੀ ਸੀ?
ਬਹੁਤ ਲੜਦੇ ਸੀ ਅਸੀਂ। ਐਕਚੁਅਲੀ ਮੈਨੂੰ ਲੱਗਦਾ ਹੈ ਅੱਜ ਮੈਂ ਹੁਣ ਜਦੋਂ ਬੈਠ ਕੇ ਭੱਲਾ ਜੀ ਨੂੰ ਯਾਦ ਕਰਦੀ ਹਾਂ ਤਾਂ ਮੈਨੂੰ ਐਂ ਲੱਗਦਾ ਕਿ ਉਹਨਾਂ ਦੋਨਾਂ ਨੇ ਮੈਨੂੰ ਬਹੁਤ ਜ਼ਿਆਦਾ ਬਰਦਾਸ਼ਤ ਕੀਤਾ। ਮੈਂ ਇਮੈਚੁਰ ਮਾਈਂਡ ਸੀ, ਉਹ ਦੋਨੋਂ ਬਹੁਤ ਮੈਚੁਰ ਮਾਈਂਡ ਸੀ।
ਹੂੰ ਹੂੰ
ਮੇਰੀ ਚੋਇਸ ਉਸ ਮੋਮੈਂਟ ਦੇ ਵਿੱਚ ਜੋ ਹੁੰਦੀ ਸੀ, ਉਹਨਾਂ ਦੀ ਚੋਇਸ ਉਹ ਨਹੀਂ ਹੁੰਦੀ ਸੀ, ਹਨਾ।
ਜੀ।
ਉਹ ਆਪਣੀ ਮੈਚੁਰਿਟੀ ਦੇ ਨਾਲ ਸੋਚ ਰਹੇ ਹੁੰਦੇ ਸੀ ਤੇ ਮੈਂ ਆਪਣੀ ਉਹੀ ਅੱਲੜਪੁਣੇ ਨਾਲ ਸੋਚ ਰਹੀ ਹੁੰਦੀ ਸੀ ਕਿ ਨਹੀਂ, ਹੁਣ ਇੱਦਾਂ ਕਰਦੇ ਹਾਂ, ਹੁਣ ਇੱਦਾਂ ਕਰਦੇ ਹਾਂ, ਹਨਾ। ਤੇ ਉਸ ਕਰਕੇ ਮੈਨੂੰ ਲੱਗਦਾ ਸਾਡਾ ਕਨਫਲਿਕਟ ਬਹੁਤ ਜ਼ਿਆਦਾ ਹੁੰਦਾ ਸੀ, ਔਰ ਵਾਕਈ ਅਸੀਂ ਬਹੁਤ ਜ਼ਿਆਦਾ ਲੜਦੇ ਸੀ। ਛੋਟੇ ਬੱਚੇ ਵੀ ਕੀ ਘਰਾਂ 'ਚ ਲੜਦੇ ਹੋਣਗੇ ਜੋ ਅਸੀਂ ਲੜਦੇ ਸੀਗੇ ਆਪਸ ਦੇ ਵਿੱਚ। ਪਰ ਇੰਨੀ ਗੁਰੂ ਮਹਾਰਾਜ ਦੀ ਮਿਹਰ ਰਹੀ ਹੈ ਕਿ ਪਿਆਰ ਵੀ ਉਨਾ ਹੀ ਸੀ ਔਰ ਏਕਤਾ ਵੀ ਉਨੀ ਹੀ ਸੀ ਕਿ ਜਦੋਂ ਇੱਕ ਦੂਸਰੇ ਲਈ ਖੜਨ ਦਾ ਟਾਈਮ ਆਉਂਦਾ ਸੀ ਤਾਂ ਅਸੀਂ ਖੜਦੇ ਸੀ।
ਜੀ। Doordarshan ਦੇ ਵਿਹੜੇ ਵਿੱਚ ਤੁਸੀਂ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਜਿਹੜੇ ਹਾਸੇ ਬਿਖੇਰੇ ਨੇ ਔਰ ਸਾਡੇ Doordarshan ਦੇ ਆਰਕਾਈਵ ਦੇ ਵਿੱਚ Doordarshan ਦੇ ਨਵੇਂ ਸਾਲ ਵਾਹ ਵਾਹ ਦੀਆਂ ਜਿਹੜੀਆਂ ਯਾਦਾਂ ਪਈਆਂ ਨੇ, ਅਸੀਂ ਤੁਹਾਡੇ ਨਾਲ ਉਹ ਸਾਂਝੀਆਂ ਕਰਦੇ ਹਾਂ।
ਵਾਹ ਵਾਹ ਵੀਹ ਸੌ ਸੋਲਾਂ, ਵਾਹ ਵਾਹ ਵੀਹ ਸੌ ਸੋਲਾਂ।
ਪਿਆਰੇ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਭੱਲਾ।
ਉਰਫ ਚਾਚਾ ਚਤਰ ਸਿੰਘ,
ਤੇ ਮੈਂ ਹਾਂ ਬਾਲਮੁਕੰਦ ਸ਼ਰਮਾ ਉਰਫ ਪਤੀਜ,
ਤੇ ਮੈਂ ਹਾਂ ਤੁਹਾਡੀ ਸਭ ਦੀ ਪਿਆਰੀ ਨੀਲੂ।
ਤੇ ਸਾਡੇ ਸਭ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ
ਲੱਖ ਲੱਖ
ਮੁਬਾਰਕਾਂ।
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 ਸ਼ਰਮਾ ਜੀ, ਇੱਕ ਗੱਲ ਨੋਟਿਸ ਕੀਤੀ ਹੈ?
ਕਿਹੜੀ?
ਮੈਂ ਪੰਜ ਸਾਲ ਬਾਅਦ Doordarshan ਆਈ ਹਾਂ, ਫੇਰ ਵੀ ਲੋਕਾਂ ਨੇ ਮੈਨੂੰ ਪਛਾਣ ਲਿਆ।
ਸ਼ਰਮਾ ਜੀ, ਬੰਦਿਆਂ ਦੀ ਇਹੀ ਟ੍ਰੈਜਡੀ ਹੁੰਦੀ ਆ, ਵਿਚਾਰਿਆਂ ਨੂੰ ਕੋਈ ਨਹੀਂ ਪਛਾਣਦਾ, ਜਨਾਨੀ ਨੂੰ ਝੱਟ ਸਾਰੇ ਪਛਾਣ ਲੈਂਦੇ ਆ। ਉਹ ਬੀਬਾ ਜੀ, ਤੁਸੀਂ ਪੰਜ ਸਾਲਾਂ ਦੀ ਗੱਲ ਕਰਦੇ ਹੋ, ਜੇ ਤੁਸੀਂ ਪੰਜਾਹ ਸਾਲਾਂ ਬਾਅਦ ਵੀ Doordarshan ਚਾਹੋਗੇ ਫਿਰ ਵੀ ਤੁਹਾਨੂੰ ਦਰਸ਼ਕਾਂ ਨੇ ਪਛਾਣ ਲੈਣਾ।
ਉਹ ਕਿਉਂ?
ਤੇਰੇ ਕਿਹੜਾ ਮੁੱਛਾਂ ਆਉਣੀਆਂ? ਉਹ ਮੇਰੇ ਕਹਿਣ ਦਾ ਮਤਲਬ ਤੇਰੀ ਸ਼ਕਲ 'ਚ ਨਹੀਂ ਨਾ ਫਰਕ ਪੈਣਾ ਕੋਈ।
ਸ਼ਰਮਾ ਜੀ, ਮੈਂ ਨਾ ਘਰੋਂ ਤੁਰਨ ਵੇਲੇ ਕਿਹਾ ਸੀ, ਜੇ ਇਹਨਾਂ ਨੇ ਮੇਰੇ ਨਾਲ ਕੋਈ ਊਂਚ ਨੀਚ ਕੀਤੀ ਨਾ ਉੱਥੇ, ਮੈਂ ਉਹਨੇ ਪੈਰੀ ਵਾਪਸ ਮੁੜ ਜਾਣਾ।
ਹਵਾ 'ਚ ਤੁਰ ਕੇ ਹੀ ਜਾਈਂ, ਰਿਕਸ਼ਾ ਨਾ ਕਰੀਂ, ਉਹ ਤੇ ਨਾ ਪੈਸੇ ਖਰਚੇ।
ਇੱਕ ਕਾਮੇਡੀਅਨ ਕਲਾਕਾਰ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਉਸਨੇ ਆਪਣੀ ਆਡੀਅੰਸ ਨੂੰ ਹਸਾਉਣਾ ਹੁੰਦਾ।
ਬਿਲਕੁਲ
ਕਦੇ ਜ਼ਿੰਦਗੀ ਦੇ ਵਿੱਚ ਇਦਾਂ ਦੇ ਪਲ ਆਏ ਕਿ ਤੁਸੀਂ ਬਹੁਤ ਉਦਾਸ ਹੋਵੋ ਔਰ ਤੁਹਾਨੂੰ ਪਰਫਾਰਮੈਂਸ ਦੇਣੀ ਪਈ ਹੋਵੇ?
ਬਿਲਕੁਲ, ਮੈਨੂੰ ਯਾਦ ਹੈ ਕਿ ਮੇਰੇ ਗ੍ਰੈਂਡ ਮਦਰਸ ਦੀ ਡੈਥ ਹੋਈ। ਅਸੀਂ ਆਲਰੇਡੀ ਕਮਿਟਡ ਸੀਗੇ ਇੱਕ ਪ੍ਰੋਗਰਾਮ ਲਈ, ਸਾਡੀ ਰਿਕਾਰਡਿੰਗ ਸੀਗੀ। ਜਿਸ ਦਿਨ ਉਹਨਾਂ ਦਾ ਕ੍ਰੀਮੇਸ਼ਨ ਸੀ ਤੇ ਉਸ ਦਿਨ ਉਹਨਾਂ ਦਾ ਕ੍ਰੀਮੇਸ਼ਨ ਕਰਨ ਤੋਂ ਇਮੀਡੀਏਟਲੀ ਬਾਅਦ ਮੈਂ ਉਸ ਪ੍ਰੋਗਰਾਮ ਦੀ ਰਿਕਾਰਡਿੰਗ ਤੇ ਗਈ ਔਰ ਮੈਨੂੰ ਯਾਦ ਹੈ ਕਿ ਮੈਂ ਇਸ ਹਾਲਤ ਵਿੱਚ ਵੀ ਨਹੀਂ ਸੀਗੀ ਕਿ ਮੈਂ ਡਾਇਲਾਗਸ ਬੋਲਦੀ ਜਾਂ ਕੁਝ ਕਰਦੀ। ਮੇਰੀ ਪੰਦਰਾਂ ਵੀਹ ਮਿੰਟ ਕਾਉਂਸਲਿੰਗ ਕੀਤੀ ਜਸਵਿੰਦਰ ਜੀ ਨੇ, ਬਾਲਮੁਕੰਦ ਜੀ ਨੇ, ਤੇ ਉਸ ਤੋਂ ਬਾਅਦ ਅਸੀਂ ਪ੍ਰੋਗਰਾਮ ਕੀਤਾ। ਬਟ ਉਸ ਦਿਨ ਮੈਨੂੰ ਅਹਿਸਾਸ ਹੋਇਆ ਕਿ ਆਰਟਿਸਟ ਦੀ ਲਾਈਫ ਜਿਹੜੀ ਹੈ ਨਾ, ਉਹ ਆਪਣੀ ਨਹੀਂ ਹੁੰਦੀ।
ਹੂੰ
ਆਪਣੇ ਇਮੋਸ਼ਨਸ ਨੂੰ ਤੁਸੀਂ ਇੱਕ ਬਹੁਤ ਛੋਟੀ ਜਿਹੀ ਵਿੰਡੋ ਦੇ ਸਕਦੇ ਹੋ, ਬਟ ਜਿਹੜਾ ਬਾਕੀ ਸਾਰਾ ਕੁਝ ਹੁੰਦਾ ਉਹ ਤੁਹਾਡੀ ਆਡੀਅੰਸ ਦਾ ਹੁੰਦਾ। ਔਰ ਮੈਨੂੰ ਐਂ ਲੱਗਦਾ ਕਿ ਇੱਕ ਆਰਟਿਸਟ ਦੀ ਲਾਈਫ ਦੇ ਵਿੱਚ ਆਡੀਅੰਸ ਬਹੁਤ ਮੇਜਰ ਰੋਲ ਪਲੇ ਕਰਦੀ ਹੈ। ਸਾਨੂੰ ਕਿੱਕ ਵੀ ਸਾਡੀ ਆਡੀਅੰਸ ਹੀ ਦਿੰਦੀ ਹੈ।
ਬਿਲਕੁਲ, ਤੇ ਸਾਡੀ ਆਡੀਅੰਸ ਸਾਨੂੰ ਕਿੱਕ ਦੇ ਰਹੀ ਹੈ, ਇੱਕ ਝਲਕ ਹੋਰ ਦੇਖਦੇ ਹਾਂ।
ਇਹਨਾਂ ਅੱਖੀਆਂ ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ ਚ ਤੂੰ ਵਸਦਾ।
ਵਾਹ ਵਾਹ ਵਾਹ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਬੰਦੇ ਵਿਚਾਰੇ ਕਿੰਨੇ ਭੋਲੇ ਹੁੰਦੇ ਸੀ, ਇੰਨੀ ਕੁ ਗੱਲ ਤੇ ਖੁਸ਼ ਹੋ ਜਾਂਦੇ ਸੀ ਕਿ ਅਸੀਂ ਜਨਾਨੀ ਦੀਆਂ ਅੱਖਾਂ 'ਚ ਵੱਸਦੇ ਹਾਂ। ਉਹ ਲੋਲਿਆਂ ਨੂੰ ਇੰਨਾ ਨਹੀਂ ਪਤਾ ਵੀ ਤੂੰ ਕੱਲਾ ਨਹੀਂ ਅੱਖਾਂ 'ਚ ਜਮਕਦਾ, ਵਿੱਚੇ ਚਿੱਟਾ ਮੋਤੀਆ, ਵਿੱਚੇ ਕਾਲਾ ਮੋਤੀਆ, ਵਿੱਚੇ ਗਿੱਡ ਤੁਰੀ ਫਿਰਦੀ ਆ।
ਨੀਲੂ ਜੀ, ਹੁਣ ਭੈੜੇ ਭੈੜੇ ਮੂੰਹ ਬਣਾਉਂਦੇ ਹੋ। ਜੇ ਤੁਹਾਨੂੰ ਭੱਲਾ ਸਾਹਿਬ ਬਾਰੇ ਚੰਗੀ ਤਰ੍ਹਾਂ ਪਤਾ, ਪੰਗਾ ਲੈਣ ਦੀ ਕੀ ਲੋੜ ਸੀ, ਉਹ ਵੀ ਇੰਨੇ ਸੁਰ ਚ।
ਨੂੰ ਪਤਾ ਲੱਗਿਆ ਕਿ ਤੁਸੀਂ ਗਾਉਂਦੇ ਵੀ ਬਹੁਤ ਸੋਹਣਾ ਹੋ ਔਰ ਤੁਹਾਡੀਆਂ
ਅਰੇ ਮੈਂ ਕੁਝ ਨਹੀਂ ਕਰਦੀ, ਮੇਰੇ ਤੋਂ ਜੋ ਜੋ ਕਰਾਇਆ ਇਹਨਾਂ ਦੋਨਾਂ ਪਤੰਦਰਾਂ ਨੇ ਕਰਾਇਆ।
ਨਹੀਂ ਨਹੀਂ, ਤੁਹਾਡੇ ਟਰੈਕਸ ਵੀ ਆਇਆ, ਮਿਊਜ਼ਿਕ ਟਰੈਕ ਵੀ ਆਇਆ ਔਰ ਸਾਡੇ ਦਰਸ਼ਕਾਂ ਨੇ ਵੀ ਇੱਕ ਗੀਤ ਜ਼ਰੂਰ ਸੁਣਨਾ ਹੈ। ਔਰ ਸਾਨੂੰ ਇਹ ਵੀ ਪਤਾ ਹੈ ਕਿ ਤੁਹਾਡੇ ਮਦਰ ਬਹੁਤ ਅੱਛੇ ਸਿੰਗਰ ਸੀਗੇ।
ਹਾਂ, ਮੇਰੇ ਮਦਰ ਬਹੁਤ ਅੱਛੇ ਸਿੰਗਰ ਸੀ, ਐਮ ਏ ਮਿਊਜ਼ਿਕ ਸੀਗੇ ਉਹ, ਔਰ ਉਹਨਾਂ ਨੂੰ ਸੁਣ ਸੁਣ ਕੇ ਹੀ ਅਸੀਂ ਵੱਡੇ ਹੋਏ ਹਾਂ ਤੇ ਉਹ ਨੂਰ ਜਹਾਂ ਦੇ ਬੜੇ ਫੈਨ ਸੀ।
ਹੂੰ
ਤਾਂ ਅਸੀਂ
ਤੇ ਨੂਰ ਜਹਾਨ ਦਾ ਇੱਕ ਗੀਤ ਅਸੀਂ ਸੁਣਾਂਗੇ।
ਸੋਹਣਿਆ ਮੁਖ ਤੇਰਾ ਸਜਰੀ ਸਵੇਰੇ, ਖਿੜ ਪਿਆ ਚਾਨਣਾ ਤੇ ਮੁੱਕਿਆ ਹਨੇਰੇ, ਸੋਹਣਿਆ ਮੁਖ ਤੇਰਾ ਸਜਰੀ ਸਵੇਰੇ।
ਬਹੁਤ ਖੂਬ, ਬਹੁਤ ਖੂਬ। ਔਰ ਸਾਡੇ ਪ੍ਰੋਗਰਾਮ ਦਾ ਇੱਕ ਅਟਰੈਕਸ਼ਨ ਹੈ ਔਰ ਜਾਂਦੇ ਜਾਂਦੇ ਅਸੀਂ ਇੱਕ ਰੈਪਿਡ ਫਾਇਰ ਰਾਉਂਡ ਜਿਹੜਾ ਉਹ ਕਰਨਾ ਹੈ, ਕਿਉਂਕਿ ਤੁਸੀਂ ਗਾਇਆ ਬਹੁਤ ਸੋਹਣਾ ਹੈ ਔਰ ਤੁਸੀਂ ਇੰਨੇ ਕਿਰਦਾਰ ਨਿਭਾਇਆ ਅਸਲ ਜ਼ਿੰਦਗੀ ਦੇ ਵਿੱਚ ਵੀ ਔਰ ਆਪਣੇ ਆਰਟਿਸਟ ਲਾਈਫ ਦੇ ਵਿੱਚ ਵੀ।
ਓ ਤੁਸੀਂ ਮੈਨੂੰ ਫਸਾਓਗੇ ਹੁਣ।
ਸੋ ਅਗਰ ਮੈਂ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂ ਕਿ ਤੁਹਾਡਾ favourite singer, favourite male singer,
Noor Jahan, male singer Mohammed Rafi, Srinagar.
favourite place, favourite ਖਾਣਾ, ਨੀਲੂ ਦੇ ਲਈ ਜ਼ਿੰਦਗੀ?
ਘਰ ਦਾ ਖਾਣਾ। ਸੱਚ, ਜੋ ਸੱਚ ਪਲ ਦਾ ਸੱਚ ਹੈ ਮੇਰੇ ਲਈ ਉਹ ਹੈ, ਉਹ ਮੈਨੂੰ ਦਿਲੀ ਖੁਸ਼ੀ ਦਿੰਦਾ।
ਜੇਕਰ ਨੀਲੂ ਜੀ ਅੱਜ ਡਿਸਟ੍ਰਿਕਟ ਅਟਾਰਨੀ ਨਾ ਹੁੰਦੇ ਜਾਂ ਆਰਟਿਸਟ ਨਾ ਹੁੰਦੇ ਤਾਂ ਕੀ ਹੁੰਦੇ?
ਇੱਕ ਦਿਮਾਗ ਖਾਊ ਬੀਵੀ ਹੁੰਦੀ ਔਰ ਬੱਚਿਆਂ ਦੀ ਜਾਨ ਖਾਊ ਮੰਮਾ ਹੁੰਦੀ।
Honest answer. ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕਿਰਦਾਰ ਨਿਭਾਏ ਆ ਔਰ ਬਖੂਬੀ ਨਿਭਾਏ ਆ। ਅੱਜ ਕੱਲ੍ਹ ਦੀਆਂ ਜਿਹੜੀਆਂ ਲੜਕੀਆਂ ਇਸ ਫੀਲਡ ਦੇ ਵਿੱਚ ਜਾਣਾ ਚਾਹੁੰਦੀਆਂ ਨੇ, ਉਹਨਾਂ ਦੇ ਲਈ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਆਪਣੀ ਜ਼ਿੰਦਗੀ ਨੂੰ ਬਹੁਤ ਸਹੀ ਢੰਗ ਨਾਲ ਸ਼ੇਪ ਅਪ ਕਰੋ। ਜੇ ਤੁਹਾਡੇ ਵਿੱਚ ਆਰਟ ਹੈ ਤਾਂ ਉਹਦਾ ਬਹੁਤ ਸਵਾਗਤ ਹੈ, ਬਟ ਐਜੂਕੇਸ਼ਨ ਜਿਹੜੀ ਹੈ ਉਹ ਆਪਣੀ ਜ਼ਿੰਦਗੀ ਦੇ ਵਿੱਚ ਮੇਨ ਪਹਿਲੂ ਲੈ ਕੇ ਚੱਲੋ, ਕਿਉਂਕਿ ਮੈਨੂੰ ਐਂ ਲੱਗਦਾ ਹੈ ਕਿ ਇੱਕ ਇਨਸਾਨ ਦੀ ਬਿਹਤਰੀਨ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ ਐਜੂਕੇਸ਼ਨ ਬਹੁਤ ਵੱਡਾ ਪਲੇ ਕਰਦੀ ਹੈ ਰੋਲ। ਲੜਕੇ ਬੱਚੇ ਅੱਜ ਕੱਲ੍ਹ ਜੋ ਭਟਕ ਜਾਂਦੇ, ਉਹਨਾਂ ਨੂੰ ਲੱਗਦਾ ਕਿ ਅੱਜ YouTube ਹੈਗੀ ਆ, ਆ ਛੋਟੇ ਛੋਟੇ ਚੈਨਲਸ ਹੈਗੇ ਆ, ਅਸੀਂ ਤਾਂ ਓਵਰਨਾਈਟ ਸਟਾਰ ਬਣ ਜਾਂਗੇ, ਅਸੀਂ ਪਤਾ ਨਹੀਂ ਕੀ ਕਰ ਲਾਂਗੇ। ਨਹੀਂ, ਆਪਣੇ ਸ਼ੌਂਕ ਨੂੰ ਇੱਕ ਵਿੰਡੋ ਦਿਓ, ਬਟ ਆਪਣੀ ਐਜੂਕੇਸ਼ਨ ਨੂੰ ਇੱਕ ਬਹੁਤ ਵੱਡਾ ਵਿਹੜਾ ਦਿਓ ਆਪਣੀ ਜ਼ਿੰਦਗੀ ਦੇ ਵਿੱਚ। ਪੜ੍ਹਨਾ ਬਹੁਤ ਲਾਜ਼ਮ ਹੈ, ਇਹਦੇ ਨਾਲ ਹੀ ਤੁਸੀਂ ਆਪਣੀ ਲਾਈਫ ਦੇ ਵਿੱਚ ਬਹੁਤ ਸ਼ਾਈਨ ਕਰ ਸਕਦੇ ਹੋ।
ਬਹੁਤ ਹੀ ਵਧੀਆ ਮੈਸੇਜ ਦਿੱਤਾ, ਤੁਹਾਡੀ ਸੋਚ ਨੂੰ ਸਲਾਮ। ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਸਾਡੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ, ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you, ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ।